ਮੇਰੇ ਪਰਮ ਸਤਕਾਰਯੋਗ ਮੇਰੇ ਮਜ਼ਦੂਰ ਸਾਥੀਓ ਭੈਣੋ ਤੇ ਭਰਾਓ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰਾ ਨਾਮ ਬਲਵੰਤ ਸੰਮੇਵਾਲੀ ਮੈਂ ਰਾਸ਼ਟਰੀ ਸਿਕਤਰ ਲੋਕ ਸਭਾ ਹਲਕਾ ਫਰੋਈਪੁਰ ਅਨਚਾਰਜੇ ਤੇ ਮੇਰੀ ਪਾਰਟੀ ਨੈਸ਼ਨਲ ਜਸਤੀ ਪਾਰਟੀ ਹੈ ਸਾਡੀ ਪਾਰਟੀ ਜਿਹੜੀ ਇਹ ਸਾਰੇ ਮਜ਼ਦੂਰਾਂ ਦੇ ਕੰਮ ਕਰਦੀ ਜਿਵੇਂ ਭੱਠੇ ਤੇ ਨਰੇਗਾ ਤੇ ਖੇਤੀਬਾੜੀ ਦੇ ਜਿਹੜੇ ਮਜ਼ਦੂਰ ਕੰਮ ਕਰਦੇ ਜਾਂ ਫੈਕਟਰੀਆਂ ਤੇ ਕੰਮ ਕਰਦੇ ਉਹਨਾਂ ਪ੍ਰਤੀ ਲੜਦੀ ਹੈ ਜਿਵੇਂ ਮੈਨੂੰ ਸੁਣਨ ਤੇ ਮਿਲਿਆ ਵੀ ਜਿਹੜੇ ਲੰਬੇ ਸਮੇਂ ਤੋਂ ਇੱਥੇ ਜਿਹੜੇ ਨਰੇਗਾ ਦਾ ਕੰਮ ਬਹੁਤ ਘੱਟ ਚੱਲਿਆ ਹੈ ਅਤੇ ਜਿਵੇਂ ਮਕਾਨਾਂ ਦੀਆਂ ਗਰੰਟੀਆਂ ਨਹੀਂ ਮਿਲੀਆਂ ਫਲਸ਼ਾਂ ਨਹੀਂ ਮਿਲੀਆਂ ਜਿਹੜੇ ਹੋਰ ਸਰਕਾਰ ਵੱਲੋਂ ਸਹੂਲਤਾਂ ਆਈਆਂ ਉਹ ਸਹੀ ਢੰਗ ਨਾਲ ਨਹੀਂ ਮਿਲੀਆਂ ਮੈਂ ਤੇ ਮੇਰੀ ਪਾਰਟੀ ਮੇਰੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਕਿਉਂਕਿ ਮੈਂ ਜਿੰਨਾ ਵੀ ਇਹ ਡਾਟਾ ਹੈਗਾ ਸਾਰੇ ਮੌਜਮਾਂ ਤੱਕ ਮੈਂ ਪਹੁੰਚ ਕਰੂੰਗਾ ਪਹੁੰਚ ਕਰਕੇ ਜਿਹੜੇ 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 ਫਲੈਸ਼ਾਂ ਰੁਕੀਆਂ ਪਈਆਂ ਜਿਵੇਂ ਤੁਸੀਂ ਕਹੇ ਵੀ ਕਈ ਵਾਰ ਅਸੀਂ ਫਾਰਮ ਭਰੇ ਪਰ ਸਾਨੂੰ ਕਿਸੇ ਨੇ ਨਿਆਂ ਨਹੀਂ ਦਿੱਤਾ ਜਾਂ ਤੁਹਾਡੇ ਕੋਲ ਜਿਹੜੀਆਂ ਫਲੈਸ਼ਾਂ ਦੇ ਪੈਸੇ ਪਾਉਣ ਦੇ ਪ੍ਰਤੀਜਾਅ ਮੰਨ ਲੋ ਮਕਾਨ ਦੇ ਗ੍ਰਾਂਟ ਪ੍ਰਤੀ ਵੀ ਜਿਹੜੇ ਤੁਹਾਡੇ ਕੋਲ ਪੈਸੇ ਮੰਗਦਾ ਕਿਉਂ ਮੰਗ ਰਿਹਾ ਹੈ ਉਹਦੇ ਸਬੰਧ ਵਿੱਚ ਜਿਹੜਾ ਤੁਹਾਡਾ ਹੱਕਾਰ ਬੰਦਾ ਤੇ ਤੁਹਾਨੂੰ ਦਿਵਾਉਂਗਾ ਜਿਵੇਂ ਨਰੇਗਾ ਦਾ ਕੰਮ ਹੈ ਤੁਸੀਂ ਕਿਹਾ ਵੀ ਸਾਡਾ ਪਿੱਛੇ 31 ਮਾਰਚ ਚੱਲੀ ਮੈਨੂੰ ਲੱਗਦਾ 100 ਦਿਨ ਤੁਹਾਡਾ ਪੂਰਾ ਨਹੀਂ ਕਰਾ ਕੇ ਦਿੱਤਾ ਗਿਆ ਉਹ ਅਗਲਾ ਜਿਹੜਾ ਹੁਣ 24 ਹੈ ਜਿਵੇਂ ਚੋਣ ਜਾਬਤਾ ਲੱਗਾ 54 ਤੋਂ ਬਾਅਦ ਆਪਾਂ ਜਿਵੇਂ ਇੱਕ ਵੱਡੇ ਪੱਧਰ ਤੇ ਜਿੰਨੇ ਤੋਂ ਡੇ ਜੌਬਕਾਰਾਂ ਦੇ ਜਿਵੇਂ ਮੰਨ ਲਓ ਕਿਸੇ ਦਾ ਜੌਬਕਾਰ ਸਹੀ ਨਹੀਂ ਪੜਿਆ ਜਾਂ ਖਾਤੇ 'ਚ ਮਿਸਟੇਕ ਹੈ ਜਿਵੇਂ ਤੁਸੀਂ ਦੱਸਿਆ ਵੀ ਜੇ ਅਸੀਂ ਕੰਮ ਕਰ ਲੈਨੇ ਸਾਡੇ ਪੈਸੇ ਨਹੀਂ ਆਉਂਦੇ ਜੇ ਕੰਮ ਮਿਲਦਾ ਤੇ ਪੈਸੇ ਨਹੀਂ ਮਿਲਦੇ ਜਾਂ 6-6 ਦਿਨਾਂ ਦੇ ਕੰਮ ਚੱਲੀ ਜਾਂਦਾ ਮੈਂ ਤੁਹਾਡੇ ਤੁਹਾਡੇ ਨਾਲ ਆਪਦੇ ਵੱਲੋਂ ਤੇ ਮੇਰੀ ਪਾਰਟੀ ਮੈਂ ਤੁਹਾਨੂੰ ਇੱਕ ਬਹੁਤ ਵੱਡਾ ਵਿਸ਼ਵਾਸ ਦੇਊਂਗਾ ਕਿਉਂਕਿ ਜਿੰਨਾ ਤੁਹਾਡਾ ਨਰੇਗਾ ਦਾ ਕੰਮ ਹੈ ਜਾਂ ਹੋਰ ਗਰੀਬ ਪਰਿਵਾਰਾਂ ਦੀ ਜਿਹੜੇ ਮੁਸ਼ਕਲਾਂ ਹੈ ਮੈਂ ਤੁਹਾਡੀਆਂ ਜਲਦ ਤੋਂ ਜਲਦ ਹੱਲ ਕਰਕੇ ਦਊ ਕਾਬਾ ਜੀ ਪੁੱਤ ਤੇਰੇ ਜੀ ਤਾੜੀ ਮਾਰ ਦਿਓ ਜੀ ਅਜੇ ਤੱਕ ਕਹਿੰਦੇ ਕਹਿੰਨੇ ਨਹੀਂ ਕੋਈ ਕੁਝ ਕੀਤਾ ਜੇ ਤੁਸੀਂ ਤੇ ਸਾਵਾ ਜੀ ਪੁੱਤ ਤੇਰੇ ਆਹ ਦੇਖ ਨਾ ਹੁਣ ਤੂੰ ਨੱਚ ਹੁਣ ਤੁਸੀਂ ਜਿਹੜੇ ਤੁਸੀਂ ਜਿਹੜੇ ਫਾਰਮ ਭਰੇ ਸੀ ਬਲਸ਼ਾਂ ਦੇ ਮੰਨ ਲਓ ਕਿੰਨੇ ਕਿ ਘਰਾਂ ਦੇ ਵਿੱਚ ਫਾਰਮ ਭਰੇ ਗਏ ਸੀ ਜਾਂ ਕਿਹੜੇ ਸਾਲਾਂ 'ਚ ਭਰੇ ਸੀ ਆਪਾਂ ਮੈਨੂੰ ਲੱਗਦਾ ਮਿਹਨਤ ਲੱਗਦਾ 5-6 ਸਾਲ ਹੋ ਗਏ ਗੱਲ ਹੁਣ ਪਿਛਲੇ ਭਰੇ ਗੋਲਤੀ ਬੰਨਣ ਤੋਂ ਪਹਿਲਾਂ ਦੇ ਭਰੇ ਉਹਦੇ ਤੋਂ ਪਹਿਲੋਂ ਦੇ ਭਰੇ ਮੈਨੂੰ ਤੇ ਹੁਣ ਸਿੱਧੀ ਗੱਲ ਸੁਣ ਲੈ ਪੁੱਤ ਉਹ ਸੈਕਟਰੀ ਜਿਹੜਾ ਉਹ ਇੱਥੇ ਹੈਗਾ ਟਿਕਟਾਰੇ ਤੇ ਤਾਰੀਕਾ ਮੈਂ ਦਾਣੀ ਵਿੱਚ ਕੇ ਉਹਨੂੰ 200 ਰੁਪਏ ਦਿੱਤਾ ਕੰਦਾ 200 ਰੁਪਏ ਦਿੱਤਾ ਬਹੁਤ ਸੇ ਭਰਾਵਾਂ ਜਿਹੜੇ ਫਾਰਮ ਭرائی ਨੇ ਫਾਰਮ ਪਰ ਇਹ ਹੋਨੇ ਮੇਰੇ ਕੋਲ ਫਾਰਮ ਭرائی ਕਿਸੇ ਕੋਲ 200 ਕਿਸੇ ਕੋਲ 100 ਕਿਸੇ दिल्ली क्राइम नेशनल न्यूज़ नजर सफर पर